ਬਰਕਤ ਵੀਡੀਓ ਵਿੱਚ ਜੋ ਅਮਨ ਨੂੰ ਪਹਿਲਾਂ ਗਲਤ ਕਮੈਂਟ ਕੀਤੇ ਜਾ ਰਹੇ ਸੀ ਜਾਂ ਅਮਨ ਨੂੰ ਬਾਹਰ ਕੱਢੋ, ਅਸੀਂ ਜੇ ਅਮਨ ਨੂੰ ਬਾਹਰ ਨਾ ਕੱਢਿਆ ਤੇ ਅਸੀਂ ਨਾਟਕ ਨਹੀਂ ਦੇਖਿਆ ਕਰਨਾ। ਤੇ ਹੁਣ ਆਪਾਂ ਤੁਹਾਨੂੰ ਦੱਸ ਦਈਏ ਕਿ ਕੁਝ ਕੁ ਦਿਨਾਂ ਤੋਂ ਵੀਡੀਓਜ਼ ਦੇ ਵਿੱਚ ਅਮਨ ਨਹੀਂ ਆ ਰਹੀ, ਸਿਰਫ ਵਿੱਕੀ ਤੇ ਉਸ ਦੀ ਮੰਮੀ ਦੀਆਂ ਚਲਾਕੀਆਂ ਹੀ ਦਿਖਾਈਆਂ ਜਾ ਰਹੀਆਂ ਵਾ। ਤੇ ਹੁਣ ਉਸ ਵੀਡੀਓ ਉੱਤੇ ਹੀ ਹੁਣ ਲੋਕਾਂ ਦੇ ਕਮੈਂਟ ਆ ਰਹੇ ਆ ਕਿ ਜਿਸ ਦਿਨ ਤੋਂ ਵਿੱਕੀ ਦੇ ਜਨਮ ਦਿਨ ਦਾ ਕੇਕ ਕੱਟਿਆ ਏ, ਉਸ ਦਿਨ ਤੋਂ ਬਾਅਦ ਅਮਨ ਨੂੰ ਵੀਡੀਓ ਦੇ ਵਿੱਚ ਨਹੀਂ ਦੇਖਿਆ ਗਿਆ। ਆਪਾਂ ਤੁਹਾਨੂੰ ਦੱਸ ਦਈਏ ਕਿ ਬਬਲੂ ਅਮਨ ਵਲੌਗ ਚੈਨਲ ਉੱਤੇ ਉਹਨਾਂ ਨੇ ਇੱਕ ਪੋਸਟ ਪਾਈ ਸੀ, ਜਿਸ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਉਹਨਾਂ ਦੀ ਮੰਮੀ ਬਿਮਾਰ ਆ, ਇਸ ਕਰਕੇ ਹੀ ਉਹ ਵੀਡੀਓ ਦੇ ਵਿੱਚ ਨਹੀਂ ਆ ਰਹੇ ਸੀ। ਉਹ ਥੋੜ੍ਹਾ ਜਿਹਾ ਉਹਨਾਂ ਨੇ ਘਰ ਵੀ ਦੇਖਣਾ ਪੈਂਦਾ, ਇਸ ਕਰਕੇ ਹੀ ਉਹ ਵੀਡੀਓ ਦੇ ਵਿੱਚ ਨਹੀਂ ਆਏ, ਪਰ ਉਹ ਵੀਡੀਓ ਦੇ ਵਿੱਚ ਕੰਮ ਕਰਦੇ ਆ, ਕਿਤੇ ਨਹੀਂ ਗਏ ਗੇ। ਉਹਨਾਂ ਉੱਤੇ ਬਹੁਤ ਸਾਰੀਆਂ ਵੀਡੀਓ ਪੈ ਰਹੀਆਂ, ਜਾਂ ਅਮਨ ਨੂੰ ਬਾਹਰ ਕੱਢ ਦਿੱਤਾ ਜਾਂ ਉਹਨਾਂ ਉਹ ਕਿਤੇ ਨਹੀਂ ਗਏ, ਉਹ ਵੀਡੀਓ ਦੇ ਵਿੱਚ ਹੀ ਨਾਲ ਹੀ ਕੰਮ ਕਰਦੇ ਆ ਵਿੱਕੀ ਕੰਵਲ ਵੀਰ ਹੋਣਾਂ ਦੇ ਨਾਲ। ਪਰ ਉਹਨਾਂ ਦੀ ਮੰਮੀ ਦੀ ਤਬੀਅਤ ਠੀਕ ਨਹੀਂ ਹੋਣ ਕਰਕੇ ਉਹ ਵੀਡੀਓ ਦੇ ਵਿੱਚ ਹੁਣ ਨਹੀਂ ਆਏ, ਇਸ ਕਰਕੇ ਉਹਨਾਂ ਦੇ ਵਿੱਚ ਪਾਰਟ ਨਹੀਂ ਲਏ ਗਏ। ਜਦੋਂ ਉਹ ਜਿਹੇ ਪਾਰਟ ਵਿੱਚ ਉਸ ਦੀ ਜ਼ਰੂਰਤ ਪਏਗੀ, ਉਹ ਪਾਰਟ ਵਿੱਚ ਉਹ ਜ਼ਰੂਰ ਨਜ਼ਰ ਆਵੇਗੀ।